ਤੇ ਇੱਕ ਬੇਹੱਦ ਹੀ ਦੁਖਦਾਇਕ ਖਬਰ, ਜਿਸ ਖਬਰ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਛੱਤ ਡਿੱਗਣ ਦੇ ਨਾਲ ਦੋ ਜਣਿਆਂ ਦੀ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਘਰ ਦੀਆਂ ਸਾਂਝਾ ਕਰਵਾ ਰਹੇ, ਜਿੱਥੇ ਦੇਖ ਸਕਦੇ ਹੋ ਕਿ ਭਾਰੀ ਬਾਰਿਸ਼ ਦੇ ਮਗਰੋਂ ਹਾਲਾਤ ਕਿਸ ਤਰ੍ਹਾਂ ਦੇ ਇਸ ਘਰ ਦੇ ਬੱਤਰ ਬਣੇ ਹੋਏ ਨੇ ਅਤੇ ਛੱਤ ਡਿੱਗਣ ਕਰਕੇ ਦੋ ਕੀਮਤੀਆਂ ਜਾਨਾਂ ਵੀ ਜਾ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮਾਸੂਮ ਬੱਚਾ ਵੀ ਦੱਸਿਆ ਜਾ ਰਿਹਾ ਹੈ। ਦਰਅਸਲ ਇਸ ਬਾਬਤ ਜੋ ਜਾਣਕਾਰੀ ਹਾਸਲ ਹੋਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜਦੋਂ ਰਾਤ ਸਮੇਂ ਘਰ ਦੇ ਜੀ ਜਿਹੜੇ ਹੁੰਦੇ ਨੇ ਉਹ ਬੈਠ ਕੇ ਟੀਵੀ ਵੇਖ ਰਹੇ ਹੁੰਦੇ ਨੇ ਇੱਕ ਕਮਰੇ ਦੇ ਵਿੱਚ ਤੇ ਟੀਵੀ ਵੇਖਦੇ ਵੇਖਦੇ ਸੋ ਜਾਂਦੇ ਨੇ ਤੇ ਉਸ ਦੌਰਾਨ ਇਹ ਛੱਤ ਡਿੱਗ ਜਾਂਦੀ ਹੈ, ਜਿਸ ਦੇ ਵਿੱਚ ਇੱਕ ਮਾਸੂਮ ਬੱਚਾ ਵੀ ਦੱਸਿਆ ਜਾ ਰਿਹਾ ਹੈ, ਉਸ ਦੀ ਜਾਨ ਬਚ ਜਾਂਦੀ ਹੈ, ਪਰ 10 ਸਾਲਾ ਬੱਚੇ ਸਮੇਤ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਲੋਕ ਇਕੱਠੇ ਹੋ ਜਾਂਦੇ ਨੇ, ਪ੍ਰਸ਼ਾਸਨ ਤੱਕ ਮਾਮਲਾ ਪਹੁੰਚਾਇਆ ਜਾਂਦਾ ਹੈ ਤੇ ਜਿਹੜੇ ਆਪ ਆਗੂ ਹੈ ਉਹ ਵੀ ਮੌਕੇ ਤੇ ਪਹੁੰਚਦੇ ਨੇ, ਜਿੱਥੇ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਵੀ ਵੰਡਾਇਆ ਗਿਆ। ਤੇ ਦੂਜੇ ਪਾਸੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜਦੋਂ ਭਾਰੀ ਬਾਰਿਸ਼ਾਂ ਹੁੰਦੀਆਂ ਨੇ, ਕਿਉਂਕਿ ਹੁਣ ਲਗਾਤਾਰ ਮੀਂਹ ਪੈ ਰਿਹਾ, ਲਗਾਤਾਰ ਘਰਾਂ ਦੀਆਂ ਛੱਤਾਂ ਡਿੱਗ ਰਹੀਆਂ ਨੇ, ਤੇ ਉਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਇਸ ਗੱਲ ਉੱਤੇ ਖਾਸ ਧਿਆਨ ਦਿੱਤਾ ਜਾ ਰਿਹਾ ਕਿ ਜਿਹੜੇ ਵੀ ਘਰਾਂ ਦੇ ਵਿੱਚ ਅਜਿਹੇ ਹਾਲਾਤ ਵੇਖਦੇ ਦਿਖਦੇ ਨੇ, ਉਹਨਾਂ ਘਰਾਂ ਨੂੰ ਗੁਰਦੁਆਰਿਆਂ ਜਾਂ ਫਿਰ ਹੋਰ ਥਾਂ ਉੱਤੇ ਸ਼ਿਫਟ ਕੀਤਾ ਜਾਵੇ ਤਾਂ ਕਿ ਉਹਨਾਂ ਦੀਆਂ ਜਾਨਾਂ ਜੋ ਨੁਕਸਾਨ ਹੋਣਾ, ਜਾਨੀ ਨੁਕਸਾਨ, ਉਸ ਤੋਂ ਬਚਿਆ ਜਾ ਸਕੇ। ਫਿਲਹਾਲ ਤੁਹਾਨੂੰ ਦੱਸ ਦਿੰਦੇ ਕਿ ਤਸਵੀਰਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਚੈਨੇਵਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਘਰ ਦੀ ਅਚਾਨਕ ਛੱਤ ਡਿੱਗਣ ਦੇ ਨਾਲ ਅੰਦਰ ਸੋ ਰਹੇ ਬਲਜੀਤ ਸਿੰਘ ਅਤੇ ਗੁਰਜੋਤ ਸਿੰਘ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ 3 ਸਾਲਾਂ ਦੀ ਜੋ ਬੱਚੀ ਹੈ ਉਸ ਦੀ ਜਾਨ ਬਚ ਗਈ ਹੈ। ਤਾਂ ਇਲਾਕੇ ਦੇ ਲੋਕ ਇਕੱਠੇ ਹੋਏ ਪਏ ਨੇ ਅਤੇ ਇਸ ਦੁੱਖ ਦੀ ਘੜੀ ਦੇ ਵਿੱਚ ਅੱਖਾਂ ਨਮ ਕਰਦੇ ਨਜ਼ਰ ਆ ਰਹੇ ਨੇ ਤੇ ਪ੍ਰਸ਼ਾਸਨ ਕੋਲੋਂ ਹੋਰ ਕਿਹੜੀ ਮੰਗ ਕਰਦੇ ਨਜ਼ਰ ਆ ਰਹੇ ਨੇ, ਗਰੀਬ ਪਰਿਵਾਰ ਨੂੰ ਕਿਹੜੀ ਵਿੱਤੀ ਸਹਾਇਤਾ ਦੇਣ ਦੀ ਮੰਗ ਕੀਤੀ ਜਾ ਰਹੀ ਹੈ, ਉਹ ਵੀ ਸੁਣ ਲੈਂਦੇ ਹਾਂ।
ਇਹ ਜੀ ਮੇਰਾ ਇੱਕ ਤਾਂ ਭਤੀਜਾ ਭਾਈ ਹੈਗਾ, ਇੱਕ ਮੇਰਾ ਛੋਟਾ ਮੁੰਡਾ ਜੀ 10 ਕੁ ਸਾਲ ਦਾ ਤੇ 35 ਕੁ ਸਾਲ ਦੀ ਉਮਰ ਆ ਮੇਰੇ ਮੁੰਡੇ ਭਾਈ ਦੀ। ਤੇ ਬਸ ਜੀ ਮੈਂ ਉੱਤੋਂ 2 ਵਜੇ 1:30 ਵਜੇ ਸੀ ਬੰਦ ਕਰਤੀ, ਟੀਵੀ ਦੇਖੀ ਜਾਂਦੇ ਸੀ ਇਹ ਬਾਹਰ ਆ ਗਏ, ਉਹ ਉੱਧਰਲੇ ਕਮਰੇ 'ਚ ਪੈ ਗਏ ਜਾ ਕੇ। ਤੇ ਬਸ 15-20 ਮਿੰਟਾਂ ਬਾਅਦ ਜੀ ਇਹ ਹਾਦਸਾ ਹੋ ਗਿਆ ਸਾਡਾ। ਬਸ ਰਾਤੇ ਕੁਛ ਪਹੁੰਚਿਆ ਨਹੀਂ, ਮਹਾ ਰੌਲਾ ਰੂਲਾ ਪਾ ਕੇ 5-4 ਮਿੰਟਾਂ 'ਚ ਮੁੰਡੇ ਇਕੱਠੇ ਕਰਕੇ ਤੇ ਅਸੀਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰੀ ਆ ਜੀ। ਇੱਕ ਲੜਕੀ 3 ਕੁ ਸਾਲ ਦੀ, ਉਹ ਠੀਕ ਠਾਕ ਹੈ ਜੀ, ਉਹਨੂੰ ਕੁਛ ਨਹੀਂ ਹੋਇਆ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਸਾਡੇ ਗਰੀਬਾਂ ਦੀ ਸਹਾਇਤਾ ਹੋ ਜੇ, ਸਾਡੇ ਨਾਲ ਸਾਰੇ ਬਰਾਬਰ ਖੜ ਜਾਣ ਤੇ ਸਾਡੇ ਕੋਈ ਨੁਕਸਾਨ ਨਾ ਹੋਵੇ ਪਿੰਡ 'ਚ। ਸਾਡੇ ਹੋਰ ਵੀ ਗਰੀਬ ਭਾਈ ਨੇ, ਮੈਂ ਕੋਈ ਇਕੱਲਾ ਨਹੀਂ ਹੈਗਾ ਜੀ, ਸਾਰੇ ਦੀ ਯੋਜਨਾ ਇੱਕੋ ਹੈ ਜੀ।
ਬਾਕੀ
ਗਰੀਬ ਪਰਿਵਾਰ ਸੀ। ਰਾਤ 1:30 ਵਜੇ ਛੱਤ ਡਿੱਗਣ ਕਰਕੇ ਜਿਹੜੀਆਂ ਦੋ ਮੌਤਾਂ ਹੋਈਆਂ ਨੇ, ਜਿਹਦੇ ਵਿੱਚ ਇੱਕ 10 ਸਾਲ ਦਾ ਬੱਚਾ ਹੈਗਾ, ਇੱਕ 35 ਸਾਲ ਦਾ ਨੌਜਵਾਨ ਹੈਗਾ। ਬੜੀ ਦੁਖਦਾਈ ਘਟਨਾ ਗਈ, ਕਿਉਂਕਿ ਬਾਰਿਸ਼ ਲਗਾਤਾਰ ਤੁਸੀਂ ਵੇਖਿਆ ਗਿਆ ਸਭ ਤੋਂ ਵੱਧ ਪਿਛਲੇ 18-19 ਸਾਲਾਂ ਦਾ ਰਿਕਾਰਡ ਟੁੱਟ ਰਿਹਾ, ਲਗਾਤਾਰ ਬਾਰਿਸ਼ ਹੋ ਰਹੀ ਹੈ। ਉਸ ਕਰਕੇ ਦੋ ਮੌਤਾਂ ਹੋਈਆਂ ਨੇ। ਗੁਰਮੇਲ ਸਿੰਘ ਜੀ ਦਾ ਬੇਟਾ ਸੀ, ਨਾਲ ਇਹਨਾਂ ਦਾ ਭਰਾ ਸੀਗਾ। ਅਸੀਂ ਜਦੋਂ ਵੀ ਪਤਾ ਲੱਗਿਆ ਮੌਕੇ ਤੇ ਤਹਿਸੀਲਦਾਰ ਸਾਹਿਬ ਵੀ ਖੜੇ ਨੇ, ਸਾਡਾ ਸਾਰਾ ਪ੍ਰਸ਼ਾਸਨ, ਮੈਂ ਮੌਕੇ ਤੇ ਆਇਆਗਾ। ਬਹੁਤ ਹੀ ਦੁਖਦਾਈ ਘਟਨਾ ਗੀ ਤੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੀ ਹੁਣ ਇਹ ਅਲਰਟ ਕੀਤਾ ਗਿਆ ਕਿ ਜਿੱਥੇ ਜਿੱਥੇ ਕੋਈ ਲੱਗਦਾ ਕਿ ਮਕਾਨ ਕਮਜ਼ੋਰ ਆ, ਉਹਨਾਂ ਨੂੰ ਚਾਹੇ ਧਰਮਸ਼ਾਲਾ ਦੇ ਵਿੱਚ, ਚਾਹੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕੋਈ ਹੋਰ ਸਰਕਾਰੀ ਬਿਲਡਿੰਗ ਦੇ ਵਿੱਚ ਸ਼ਿਫਟ ਕਰਨ ਦੇ ਨਿਰਦੇਸ਼ ਦਿੱਤੇ ਆ, ਕਿਉਂਕਿ ਮੌਸਮ ਦੇ ਵਿੱਚ ਹਜੇ ਵੀ ਲਗਾਤਾਰ ਆਉਣ ਵਾਲੇ ਸਮੇਂ 'ਚ 24 ਘੰਟੇ ਬਾਰਿਸ਼ ਦੱਸੀ ਜਾ ਰਹੀ ਆ। ਸੋ ਜੇ ਜਿੰਨਾ ਵੀ ਇਹਦਾ ਦੁਖਾਂਤ ਦਾ ਕੀ ਦੱਸਗੇ ਵੀ ਕੋਈ ਲਫ਼ਜ਼ ਨਹੀਂ ਕੀ ਬੋਲ ਸਕੀਏ, ਪਰ ਜੋ ਵੀ ਸਰਕਾਰ ਵੱਲੋਂ ਜਿੰਨੀ ਕੋਈ ਸਹਾਇਤਾ ਬਣਦੀ ਹੈਗੀ ਉਹ ਜ਼ਰੂਰ ਕਰਾਂਗੇ। ਤੇ ਮੇਰੀ ਤੁਹਾਡੇ ਜਰੀਏ ਇਹ ਵੀ ਬੇਨਤੀ ਹੈ ਸਾਰੀਆਂ ਪੰਚਾਇਤਾਂ ਨੂੰ, ਪਰਿਵਾਰਾਂ ਨੂੰ, ਨਗਰ ਨਿਵਾਸੀਆਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸਾਡੇ ਕਲੱਬਾਂ ਨੂੰ ਕਿ ਹਰੇਕ ਪਿੰਡ ਦੇ ਵਿੱਚ ਇਹ ਅਨਾਉਂਸਮੈਂਟ ਜ਼ਰੂਰ ਕਰਾਈ ਜਾਵੇ ਵੀ ਜਿੱਥੇ ਜਿੱਥੇ ਕੋਈ ਡਰ ਹੈਗਾ ਮਕਾਨ ਦਾ ਡਿੱਗਣ ਦਾ, ਉਹ ਪਰਿਵਾਰਾਂ ਨੂੰ ਸ਼ਿਫਟ ਕਰਕੇ ਸਾਂਝੀਆਂ ਥਾਵਾਂ ਦੇ ਉੱਤੇ ਜਿੰਨੇ ਦਿਨ ਬਾਰਿਸ਼ ਹੋ ਰਹੀ ਹੈ ਜ਼ਰੂਰ ਸ਼ਿਫਟ ਕੀਤਾ ਜਾਵੇ। ਜੇ ਕੋਈ ਵੀ ਜ਼ਰੂਰਤ ਸਾਡੇ ਤਾਈਂ ਹੈਗੀ, ਸਾਡੇ ਨਾਲ ਤੁਰੰਤ ਸੰਪਰਕ ਕਰਿਆ ਜਾਵੇ। ਅਸੀਂ ਹਮੇਸ਼ਾ ਪਿੰਡਾਂ ਦੇ ਵਿੱਚ ਹੈਗੇ ਆ, ਕਿਸੇ ਵੀ ਚੀਜ਼ ਦੀ ਜ਼ਰੂਰਤ ਅਸੀਂ ਆ, ਤਾਂ ਕਿ ਜਿਹੜਾ ਇਹ ਘਟਨਾ ਵਾਪਰੀ ਆ, ਇਹੋ ਜਿਹੀਆਂ ਦੁਰਘਟਨਾਵਾਂ ਤੋਂ ਬਚਤ ਰਹਿ ਸਕੇ।
ਸਰ, ਜਦੋਂ ਹਾਦਸਾ ਹੋਇਆ ਜੀ, ਸਾਨੂੰ ਮੇਰੇ ਤਾਏ ਦੇ ਮੁੰਡੇ ਨੇ ਆਵਾਜ਼ ਮਾਰੀ। ਅਸੀਂ ਪਏ ਸੀ ਜੀ, ਮੇਰਾ ਘਰ ਇੱਧਰ ਅੱਗੇ ਹੈਗਾ ਥੋੜਾ ਜਿਹਾ। ਉਹਨੇ ਸਾਨੂੰ ਬੋਲ ਮਾਰੀ, ਜਦੋਂ ਬੋਲ ਮਾਰੀ ਗਿਆ ਅਸੀਂ ਬਾਹਰ ਖੋਲਿਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਜੀ ਬਈ ਮੇਰੇ ਬੱਚੇ ਆ ਗਏ ਛੱਤ ਥੱਲੇ। ਅਸੀਂ ਆ ਕੇ ਜਦੋਂ ਭੱਜਿਆ ਜੀ, ਮੈਂ ਬੱਚੇ ਪੱਥਰ ਚੱਕੇ ਜੀ, ਇਕੱਲੇ ਤਾਂ ਮੈਥੋਂ ਚੱਕੇ ਗਏ ਨਹੀਂ, ਦੋ ਤਾਂ ਮੈਂ ਚੱਕ ਤੇ ਦੋ ਮੇਰਾ ਬੇਟਾ ਆ ਗਿਆ, ਉਹਨੇ ਨਾਲ ਲੱਗ ਕੇ ਮੇਰੇ ਦੋ ਪੱਥਰ ਚਕਾਏ। ਉਹ ਤੋਂ ਬਾਅਦ ਜੀ ਜਦੋਂ ਦੇਖਿਆ ਸੀ ਬੱਚਾ ਇੱਕ ਬੋਲਦਾ ਸੀਗਾ, ਲੜਕੀ ਸੀਗੀ, ਇਹ ਬੋਲੀ ਗਈ ਹੈ, ਹੋਈ ਗਈ ਹੈ, ਸਾਨੂੰ ਪਤਾ ਲੱਗਾ ਵੀ ਬੱਚੇ ਜਿਉਂਦੇ ਹੈਗੇ। ਉਹ ਤੋਂ ਬਾਅਦ ਅਸੀਂ ਜੀ ਇੱਕ ਦੋ ਮੁੰਡੇ ਮੈਂ ਹੋਰ ਬੁਲਾ ਕੇ, ਉਹਨਾਂ ਨੂੰ ਬੁਲਾ ਕੇ ਪੱਥਰ ਚੱਕੇ ਜੀ। ਮੇਰਾ ਭਤੀਜਾ ਸੀ ਇੱਕ, ਮੇਰੇ ਤਾਏ ਦਾ ਪੁੱਤ ਸੀਗਾ, ਜਿਹਦੀ ਮੌਤ ਹੋਈ ਹੈ ਜੀ ਇਸ ਟਾਈਮ। ਅਸੀਂ ਦੇਖਿਆ ਜੀ ਉਹ ਮੁੱਕੇ ਪਏ ਸੀ ਜੀ, ਕੱਢੇ ਆ ਜੀ। ਸਾਨੂੰ ਬਹੁਤ ਦੁੱਖ ਹੈ ਜੀ, ਇਸ ਗਰੀਬ ਪਰਿਵਾਰ ਦੀ ਬਹੁਤ ਤੋਂ ਬਹੁਤ ਮਦਦ ਕੀਤੀ ਜਾਵੇ ਜੀ। ਮੈਂ ਇਹੀ ਕੁਛ ਕਹਿਣਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੋ ਜਿਹੇ ਹਾਲਾਤ ਸੀਗੇ ਛੱਤ ਦੇ? ਪਹਿਲਾਂ ਕਦੇ ਕਿਸੇ ਸਰਕਾਰ ਤੱਕ ਪਹੁੰਚ ਕਰੀ ਆ ਵੀ ਘਰਾਂ ਦੇ ਹਾਲਾਤ ਸੁਧਾਰੇ ਜਾਣ?
ਬਈ ਜੀ ਕਰੀ ਤਾਂ ਸਰ ਬਹੁਤ ਹੈ ਜੀ, ਪਰ ਇਹਨਾਂ ਵਿੱਚ ਤਾਂ ਸਰਕਾਰ ਹੀ ਕੋਈ ਧੋਖਾ ਹੀ ਦੇ ਰਹੀ ਹੈ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਇਹਨਾਂ ਇਸ ਵਾਰ ਤਾਂ ਕੋਈ ਸਰਕਾਰ ਹੀ ਨਹੀਂ ਸਾਨੂੰ ਲੱਗਦਾ ਵੀ ਹੋਊਗੀ ਕੋਈ। ਆ ਪਹਿਲਾ ਮਕਾਨ ਡਿੱਗਿਆ ਜੀ, ਉਦੋਂ ਨਹੀਂ ਕਿਸੇ ਨੇ ਪੜਤਾਲ ਕਰੀ, ਆਪ ਵਿਚਾਰੇ ਨੇ ਦਿਹਾੜੀਆਂ ਦੱਪੇ ਕਰਕੇ ਗੋਹਾ ਸੁੱਟ ਕੇ ਆ ਛੱਤ ਪਾਈ ਹੈ ਜੀ। ਹੁਣ ਇਹਦੇ 'ਚ ਤਾਂ ਇਹੀ ਕਹਿਣਾ ਚਾਹੁੰਦੇ ਜੀ, ਸਾਨੂੰ ਹੁਣ ਵੀ ਪ੍ਰਮਾਤਮਾ ਸਾਡੇ ਨਾਲ, ਮੈਂਬਰ ਸਾਹਿਬ ਵੀ ਖੜੇ ਆ, ਸਾਰੀ ਪੰਚਾਇਤ ਖੜੀ ਆ, ਸਾਰਾ ਪਿੰਡ ਨਗਰ ਸਾਨੂੰ ਸਾਥ ਦੇ ਜਾਂਦਾ ਜੀ, ਵੀ ਜਿੱਥੋਂ ਤੱਕ ਵੀ ਹੋਇਆ ਅਸੀਂ ਮਦਦ ਕਰਾਂਗੇ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਇਹੀ ਕਰਦੇ ਜੀ, ਗਰੀਬ ਬੰਦੇ ਆ, ਬਸ ਇਹਨਾਂ ਦਾ ਕੋਈ ਸਹਾਇਤਾ ਦਿੱਤੀ ਜਾਵੇ ਜੀ, ਵਿਚਾਰਿਆਂ ਦਾ ਕੋਈ ਮਕਾਨ ਪੈ ਜੇ ਵਧੀਆ, ਬੱਚੇ ਬਹਿੰਦੇ ਹੋ ਜਾਣ ਜੀ ਛੱਤ ਦੇ ਥੱਲੇ।
ਠੀਕ।
ਕੋਈ ਬੜੀ ਦੁਖਦਾਈ ਘਟਨਾ ਹੈਗੀ ਹੈ। ਸੋ ਜਿਸ ਤਰ੍ਹਾਂ ਕਿ ਪਤਾ ਲੱਗਾ ਹੈਗਾ ਵੀ ਦੋ ਕੈਜੂਅਲਟੀ ਇੱਥੇ ਹੋਈਆਂ ਨੇ, ਇੱਕ ਦੀ ਉਮਰ 35 ਸਾਲ ਦੀ ਸੀ, ਇੱਕ ਬੱਚਾ ਸੀ 10 ਸਾਲ ਦਾ। ਸੋ ਅਸੀਂ ਇਸ ਦੇ ਸਬੰਧ ਵਿੱਚ ਜਿਹੜੀਆਂ ਹੈਗੀਆਂ ਪੂਰੀ ਰਿਪੋਰਟ ਜਿਹੜੀ ਹੈਗੀ ਹੈ ਪ੍ਰਸ਼ਾਸਨ ਨੂੰ ਮੁੱਢਲੀ ਰਿਪੋਰਟ ਭੇਜਤੀ ਹੈਗੀ ਹੈ। ਠੀਕ ਹੈ, ਸੋ ਜੋ ਵੀ ਸਰਕਾਰ ਦੇ ਵੱਲੋਂ ਇਸ ਦੇ ਤਹਿਤ ਮੁਆਵਜ਼ਾ ਤਹਿਤ ਹੋਏਗਾ, ਉਹ ਮੁਆਵਜ਼ਾ ਇਹਨਾਂ ਨੂੰ ਮਿਲੇਗਾ। ਉਹ ਸਾਡੀ ਪੂਰੀ ਕੋਸ਼ਿਸ਼ ਹੈ ਵੀ ਇਸ ਪਰਿਵਾਰ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਮੁਆਵਜ਼ਾ।
ਸਰ, ਹੋਰ ਵੀ ਪਰਿਵਾਰ ਹੈਗੇ ਗਰੀਬ ਪਰਿਵਾਰ ਜਿਨ੍ਹਾਂ ਦੇ ਘਰਾਂ ਦੇ ਹਾਲਾਤ ਮਾੜੇ ਨੇ ਜੀ, ਇਹਨਾਂ ਬਾਰਿਸ਼ਾਂ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਲਈ ਕੀ?
ਹਾਂ, ਮੈਂ ਸਾਰੇ ਜਿਹੜੇ ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਵੀ ਜਿਹੜੇ ਇਦਾਂ ਦੇ ਪਰਿਵਾਰ ਨੇ ਜਿਨ੍ਹਾਂ ਦੀਆਂ ਮੰਨ ਲਓ ਵੀ ਘਰ ਇੰਨੇ ਮਜ਼ਬੂਤ ਨਹੀਂ ਹੈਗੇ, ਵੀ ਆਪਾਂ ਨੂੰ ਸ਼ੱਕ ਲੱਗਦਾ ਵੀ ਕਦੇ ਕੈਜੂਅਲਟੀ ਇਦਾਂ ਦੀ ਹੋ ਨਾ ਜਾਵੇ ਬਾਰਿਸ਼ਾਂ ਕਰਕੇ, ਵੀ ਆਪਾਂ ਉਹਨਾਂ ਨੂੰ ਕੁਝ ਸਮੇਂ ਦੇ ਲਈ ਉੱਥੋਂ ਉਹਨਾਂ ਨੂੰ ਸ਼ਿਫਟ ਕਰ ਲਈਏ। ਆਪਾਂ ਉਹਦੇ ਲਈ ਪ੍ਰਬੰਧ ਵੀ ਕਰ ਲਾਂਗੇ, ਕਿਤੇ ਠਹਿਰਾਉਣਾ ਗੁਰਦੁਆਰਾ ਸਾਹਿਬ ਵੀ ਆਪਣੇ ਹੈਗੇ ਨੇ ਜਾਂ ਆਪਣੇ ਕੋਈ ਧਰਮਸ਼ਾਲਾ ਨੇ ਜਾਂ ਸਾਡੇ ਪ੍ਰਸ਼ਾਸਨ ਵੱਲੋਂ ਵੀ ਹੋ ਜਾਏਗਾ। ਕੋਈ ਐਸੇ ਜੀ ਹੈਗੇ ਆ ਸਾਡੇ ਉਹ ਨੋਟਿਸ ਲਿਆਓ। ਅਸੀਂ ਆਪਦੇ ਪਟਵਾਰੀਆਂ ਨੂੰ ਵੀ ਕਹਿਤਾ, ਠੀਕ ਹੈ, ਜਿਹੜਾ ਸਾਡਾ ਅਮਲਾ ਹੈਗਾ ਵੀ ਤੁਸੀਂ ਇਦਾਂ ਦੇ ਮਕਾਨਾਂ ਦੀ ਨਿਸ਼ਾਨਦੇਹੀ ਕਰੋ।
ਠੀਕ ਹੈ।